ਵਾਢਾ ਹਾਂਸ ਮੁਹੱਲਾ ਪੰਜਵਾ ਘਰ ਗੁਰੂਜਾ ਇੱਕ ਓ ਅਨਕਾਰ ਸਤਿਗੁਰ ਪ੍ਰਸਾਦਿ ਮੇਰੇ ਅੰਦਰ ਲੂਚਾ ਮਿਲਣ ਕੀ ਪਿਆਰੇ ਗੁਰੂ ਸਾਹਿਬ ਸਿੰਘ ਦੀ ਸਖੀ ਤੋਂ ਸਖੀ ਤੋਂ ਸੰਬਾਦ ਗੁਆਰਾ ਗੁਰੂ ਮਾਰਾ ਸਾਹਿਬ ਵੀ ਉਪਦੇਸ਼ ਬਖਸ਼ਨੇ ਹਨ ਮਰਦਮ ਸਖੀਆਂ ਪਰਮਾਰਥ ਦੀ ਪ੍ਰਾਪਤੀ ਵਾਸਤੇ ਉਤਮ ਸਖੀਆਂ ਕੱਢੇ ਤੇ ਆ ਰੂ ਹੋਰ ਦੇ ਪਾਸ ਬੇਨਤੀਆਂ ਕਰਦੇ ਜਿਵੇਂ ਛੋਟੀ ਬੱਚੀ ਕੋਈ ਦੀ ਪ੍ਰਾਪਤੀ ਦੀ ਜਾਵਾਨ ਆਪਣੀ ਗੁਰੂ ਮਾਤਾ ਦੇ ਕਾਸ਼ੇ ਸਿੱਖਿਆ ਪ੍ਰਾਪਤ ਕਰੇ ਇਸ ਪ੍ਰਕਾਰ ਉਪਕਲ ਓੰਕਾਰ ਦੁਆਰਾ ਮਾਰਾ ਸਾਜੀ ਮੂਤ੍ਰ ਉਦੇਸ਼ ਦਿੰਦੇ ਹਨ ਏਕੋ ਵੈਤੂ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ ਕਰੋ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ ਮੇਰੇ ਹਿਰਦੇ ਅੰਦਰ ਲੋਚਾ ਇੱਛਾ ਲੱਗੀ ਹੋਈ ਹੈ ਆਲੇ ਕਾਲਪ੍ਰਥਮੈ ਆਇ ਮੇਂਦੀ ਹੋ ਕਿਉ ਪਾਈ ਗੁਰਪੂਰੇ ਸਤਗੁਰੂ ਸਾ ਮਲਾਉਣ ਦਾ ਕਾਰਨ ਹਨਗੇ ਜਿਸ ਕਰਕੇ ਅਸੀਂ ਕਿਸ ਪ੍ਰਕਾਰ ਪੂਰੇ ਸਤਗੁਰਾਂ ਨੂੰ ਪ੍ਰਾਪਤ ਕਰੀਏ ਇਹ ਤਾਂ ਖੇਲ ਖੇਲਾਈਏ ਬਾਲ ਕੋ ਜਦ ਗੁਰੂ ਸਾਹਿਬ ਦੀ ਜੀ ਨਾਲ ਮਿਲਿਆ ਤੋਂ ਬਿਨਾਂ ਰਹੇ ਨਹੀਂ ਸਕਦਾ ਜਿਵੇਂ ਸੰਕੜੇ ਖਲੌਣੇ ਛੁਲਕਣੇ ਜੇ ਜੇ ਕੇ ਬੱਚੇ ਤਾਂ ਖਲਾਉਣਾ ਕਰੀਏ ਰਹਿ ਨਾ ਸਕਦਾ ਬੇਨਕੀਰੇ ਜਿਹੜਾ ਦੁੱਧ ਪੀਣ ਦੀ ਜਿਆ ਬੱਚਾ ਮਾਪਿਆਂ ਦੇ ਆਸਣ ਦਾ ਉਹ ਦੁੱਧ ਕਿੰਗੇ ਤੋਂ ਬਗੈਰ ਹੈ ਨਹੀਂ ਸਕਦਾ ਕਿਵੇਂ ਸਰੂ ਮਾਰਾ ਸਾਡੇ ਮਾਪੇ ਤੂਤਾ ਹਨ ਉਹਨਾਂ ਬਾਬ ਦੇ ਜਿਹੜਾ ਹੈ ਇਹ ਆਸਣ ਹੈ ਤੇ ਨਾਮ ਦੁੱਧ ਹੈ ਅਸੀਂ ਨਾਮ ਰੂਪੀ ਦੁੱਧ ਤੋਂ ਬਗੈਰ ਹੈ ਨਹੀਂ ਸਕਦੇ ਹਾਂ ਸਾਧੂਆਂ ਰੂਪੀ ਹੋਰ ਸਾਧਨ ਕਰਨ ਨੂੰ ਉਹ ਸਾਡੇ ਪਾਸ ਸਾਰੀਆਂ ਰੂਪੀ ਦੰਦਮੀਆਂ ਜਿਨ੍ਹਾਂ ਕਰਕੇ ਅਸੀਂ ਕਸ਼ਮਸਾਦਨ ਆਦੋ ਕਰ ਲਈਏ ਖੁਰਾਕਾਂ ਖਾ ਲਈਏ ਕੋਈ ਜੱਗ ਦਾ ਬਾਬੇ ਕਰ ਲਈਏ ਇਸ ਅਗੇ ਅਸੀਂ ਇਹ ਜੱਗ ਦਾ ਤੋਂ ਹੀਣੇ ਬੱਚੇ ਦੁੱਧ ਮੰਨੀਆਂ ਵਾਲੇ ਬੱਚੇ ਹਾਂ ਅਸੀਂ ਨਾਂ ਰੂਪੀ ਦੁੱਧ ਕੀ ਪਾਲ ਸਕਦੇ ਹਾਂ ਮੇਰਾ ਅੰਤਰ ਭੁੱਖ ਨਾ ਉਸਤਰਾ ਅਮਾਲੀ ਅਮਾ ਨਾ ਵੱਡੀ ਦਾ ਹੁੰਦਾ ਅਰੇ ਅਲੀ ਨਾ ਸਖੀਆ ਹੋ ਬੱਦੀ ਸਖੀ ਮਹਤਵਾਂ ਪੱਤੀਏ ਜਨ ਇਹ ਇੰਦਰ ਕੁੰਮੀ ਦੀ ਪ੍ਰਾਤਿ ਇਹ ਵੀ ਖਾਸ ਲੱਗੀ ਹੋਈ ਹੈ ਉਹ ਕਦੇ ਉਤਰਦੀ ਨਹੀਂ ਹੈ ਇਹ ਸਭ ਭੋਜਨ ਮੈਂ ਨੀਰੇ ਤੇਰੇ ਭੋਜਨ ਮੇਰੇ ਗਾਇ ਨੀਰੇ ਨਾਂ ਪਰੋਸ ਦੇਵੇ ਕੋਈ ਮਾਣਿਆ ਕਹਿੰਦੇ ਹੈ ਤੈਨੂੰ ਮਿਲਦੀ ਹੈ ਭੋਜਨ ਪਰੋਸਣ ਦਾ ਨਾਂ ਨਹੀਂ ਕੋਈ ਪੰਜਾਬੀ ਬੋਲੀ ਹੈ ਪੁਰਾਣੀ ਜੇ ਸੈਂਕੜੇ ਭੋਜਨ ਮੈਨੂੰ ਕੋਈ ਪਰੋਸ ਦੇਵੇ ਤਾਂ ਵੀ ਵਾਹਿਗੁਰੂ ਤੋਂ ਮੇਰੀ ਜਿਹੜੀ ਥੋਖਾ ਹੈ ਹੇ ਅੰਮਾ ਸਖੀ ਵਤੀ ਸਖੀ पोइ सॼे उन उतर जी सैकड़े भोजन सॾे ताईं जे मिठे खटे सनूह आलक ਸੋ ਉਹਨਾਂ ਭੋਜਨਾ ਕਰਕੇ ਹੀ ਤ੍ਰਿਪਤੀ ਨਹੀਂ ਸਮਝਦੇ ਹਾਂ ਮੇਰੇ ਮਨ ਤਨ ਪ੍ਰੀਮ ਪ੍ਰੰਮਕਾ ਮੇਰੇ ਮਨ ਆਤਮਾ ਦੇ ਇੰਦ੍ਰ ਪ੍ਰੰਤ ਪਿਆਰੇ ਅਕਾਲ ਪੁਰਖ ਦਾ ਪ੍ਰੀਮ ਲੱਗਾ ਹੋਇਆ ਹੈ ਮੈਨੂੰ ਦਰਸ਼ਨ ਕਿਉ ਮੰਨ ਧੀਰੇ ਸ੍ਰੀ ਗੁਰੂ ਨਾਨਕ ਮਹਾਰਜ ਦਾ ਸ਼ਿਰਤ ਕਾਜਾ ਮੰਤਿ ਜਿਕੇ ਮੈਂ ਪਕੜੇ ਤਿ ਜਿਮੀ ਪਕੜੀਆਂ ਹੈ ਉਹਨ ਸੱਜਣ ਮੇਰੇ ਤ੍ਰੀਤਵ ਭਾਈ ਸੱਜਣ ਸੰਤ ਜੀ ਨੂੰ ਸੋ ਕੁਝ ਮੇਰੇ ਮਨ ਕੰਦਰ ਪ੍ਰੇਮ ਪਰਮ ਪ੍ਰੇਮ ਦੇ ਆਸਵਾਦ ਹੋਣ ਅਗੇ ਗੁਰਮਤ ਤੁਸੀ ਵੀ ਪ੍ਰਾਪਤ ਕੀਤੀ ਇਸ ਕਰਕੇ ਮੇਰੀ ਤਾੜੀ ਲੱਗਦੇ ਹਾਂ ਮੈਂ ਮਿਲਿਓ ਮਿੱਤਰ ਸੁਖਦਾਤਾ ਮੀਨੋ ਸਾਈ ਮਿੱਤਰ ਜੋ ਸਤਿਗੁਰੂ ਹੈ ਸਭ ਸੁਖਾਂ ਦੇ ਜਾਤਿ ਉਹਨੋ ਨਾਮ ਮੇਰੇ ਨਾਲ ਕਰਿਓ ਉਹ ਜੀਤੀ ਮੇਰੀ ਸੰਬੇਦਨ ਜਾਣ ਮੇਰੇ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਆੰਦਾਬ ਸਾਹਿਬ ਜੀ ਸਾਡੇ ਹਿੱਕੇ ਦੀ ਇਹ ਦੀਨ ਕੀੜਾ ਹੈ ਨਾ ਬਿਛੋੜੇ ਦੀ ਉਹ ਸਾਰੀ ਜਾਣਦੇ ਹੁਣ ਇੱਕ ਸੁਣਾਵਾ ਹਰਕੀਆਂ ਬਾਤ ਉਹ ਅਕਾਲ ਕੁਰੂ ਦੀ ਪ੍ਰਾਪਤੀ ਦੀਆਂ ਬਾਤਾਂ ਬਚਨ ਹਰੋਇ ਸੁਣਾਉਂਦੇ ਆ ਇਸ ਕਰਕੇ ਸਾਡਾ ਮਨਤੀ ਹਿੱਕ ਤੈ ਤੁੰਦਾ ਹੈ ਹਾਉ ਇੱਕ ਖਿੰਨੇ ਤੇ ਦਿਨ ਰਹਿ ਨਾ ਸਕਾਂ ਅਸੀਂ ਤਾਂ ਫੜ ਗਰੋਂ ਤੋਂ ਵਗੈਰੇ ਖਰਮਾਤ ਵੀ ਰਹਿ ਨਹੀਂ ਸਕਦੇ ਅਸੀਂ ਲਾਹੌਰ ਜੀ ਮਿਛੜ ਕੇ ਰਹੇ ਸੀ ਉਹਦੇ ਬਿਦ ਲੋਕ ਨੂੰ ਕਥਨ ਕਰ ਰਹੇ ਹਨ ਕਿ ਉਹ ਚਾਤਰ ਕੋਲ ਜਲ ਕਉ ਬਿਲ ਲਾਤਾ ਕਾਰ ਕੈਤਕ ਜਿਹੜਾ ਬੁਢੀ ਹੈ ਉਹ ਸੌਂਤੀ ਬੂਲ ਵਾਲੇ ਜਨੂ ਨੂੰ ਜ਼ਰੂਰ ਕੋ ਜਲ ਨੂੰ ਬਰਬਾਦ ਕਰਦਾ ਹੈ ਅਸੀਂ ਮਾਰੇ ਗਏ ਉਹ ਸ਼ੂਗ ਦੀ ਸਖਾਤਾ ਰੂਪੀ ਸੌਂਤੀ ਬੂਲ ਰੂਪੀ ਜਲ ਨੂੰ ਬਰਬਾਦ ਕਰ ਰਹੇ ਹੋ ਹੋ ਕਿਆ ਗੁਣ ਤੇਰੀ ਸਾਰਸ ਮਾਲੀ ਇਸ ਤੂਆਜਾ ਸੀ ਤੇਰੇ ਕਿਹੜੇ ਕਿਹੜੇ ਗੋਲੋ ਸਾਰੇ ਭੀ ਪ੍ਰਕਾਰ ਸਮਾ ਲਈ ਯਾਦ ਕਰ ਸਕੀਏ ਮੈਂ ਮੇਰੇ ਗੁਣ ਜੋ ਸ੍ਰੇਸ਼ਟ ਗੁਣ ਹਨ ਮੈਂ ਮੇਰੇ ਗੁਣ ਕਉ ਰੱਖ ਲੇਤਾ ਸਰਦੇ ਜ ਮਾਰਿਆ ਕੋਈ ਵੀ ਗੁਣ ਨਹੀਂ ਨ ਸਰਬ ਹੈ ਨਾ ਕਿਸੇ ਪ੍ਰਕਾਰ ਦੀ ਖੀਮਾ ਹੈ ਨਾ ਸ਼ਾਂਤੀ ਹੈ ਗੁਣੋ ਤੋ ਰਹਤਾ ਸੀ ਸਭ ਸੰਤੋਖ ਵਿਆਤੰ ਗੁਣੋ ਤੋ ਰਹਤਾ ਹੈ ਤਨੂ ਮਾਰਾ ਆਪ ਦੀ ਸ਼ਮ ਤੇ ਰਖ ਲੈ ਮੇਰਾ ਆਪੋ ਉਹ ਭਈ ਉਦੀਨੀ ਕੰਤ ਕਹੋ ਅੰਮਾਲੀ ਇਹ ਅੰਮਾਲੀ ਵੱਡੀ ਸਖੀ ਜੀ ਨਿਆਈ ਮਹਤਮਾ ਜੀ ਪਾਇਬੁੱਲਾਹ ਸਾਹਿਬ ਆਦੇ ਕਿਰਪੀਖੋ ਮੈਂ ਬਹੁਤ ਸਾਰੀ ਉਦੀਨੀ ਉਦਾਸ ਹੋ ਰਹੀ ਹੈ ਉਦੀਨੀ ਉਦੀ ਕਰ ਰਹੀ ਹੈ ਉਦੀਨੀ ਦੁਖੀ ਹੋ ਰਹੀ ਹੈ ਉਦੀਨੀ ਦੇ 8 ਕੰਮ ਹੁੰਦੇ ਆ ਇੱਕ ਤਾਂ ਉਦਾਸ ਇੱਕ ਦੁਖੀ ਕਿ ਕੋ ਦੀ ਗਵਾਨ ਕਾ ਹੋਣ ਤੂ ਫਿਰ ਕਦ ਲੈਣੀ ਦੇਖਾਉਂ ਸਰਪਤੀ ਅਕਾਲਪੁਰ ਨੂੰ ਕਿਸ ਵਕਤ ਇਹ ਮਨਬੋਧੂਤੀ ਨੇਤਣਾ ਨਾਲ ਵਰਾਗ ਦੇ ਕੁੰਜੀ ਇੱਕ ਨਾ ਪ੍ਰਕਾਸ਼ ਨੇਤਣਾ ਸਰਗੰਸ਼ੂਬ ਨੂੰ ਦੇਖਾ ਹਵ ਰਾਸ ਨੂੰ ਉਗੜੇ ਵਿਸਰੇ ਜਿਸ ਤੱਕ ਸਾਰੇ ਜਿਹੜੇ ਰਾਸਕਾ ਸਾਧਕ ਸ਼ਕਤੀ ਪ੍ਰਦਾਇ ਦੇ ਘੋੜੀਆਂ ਦੇ ਅਸ ਉਹਨਾਂ ਦਾ ਭੋਗਣਾ ਜੋ ਹੈ ਇਹ ਸਾਰੇ ਸਾਨੂੰ ਭੁੱਲ ਗਏ ਹਨ ਤੇਰੇ ਕਿਤੇ ਨਾ ਲਿਖਾ ਜਿਨੋ ਪਤੀ ਅਕਾਲ ਪੁਰਖ ਦੀ ਪ੍ਰਾਪਤੀ ਕੋ ਕਿਸੇ ਲੇਖੇ ਜਨੀ ਇਹ ਜਿਨੇ ਰਸ ਕਸਾ ਦਾ ਖਾਣਾ ਪੈਣ ਨਾ ਕੋਣਾ ਹੈ ਇਹ ਕਾਪੜ ਤਨ ਨਾ ਸੁਖਾਵੇ ਇਹ ਸੰਗ ਜਨੋ ਇਹ ਸਰੀਰ ਦੇ ਕੇ ਕਪੜੇ ਵੀ ਸਾਨੂੰ ਚੰਗੇ ਨਹੀਂ ਲੱਗਦੇ ਹਨ ਪਰ ਨਾ ਸਕੋ ਹਉ ਵੀ ਸਾ ਇਹ ਸਰੀਰ ਵੀ ਕਪੜਾ ਵੀ ਨਹੀਂ ਸਾਨੂੰ ਸੁਖਾਉਂਦਾ ਅਸੀਂ ਸਰੀਰ ਵੀ ਰੱਖਣਾ ਨਹੀਂ ਹੁਣ ਚਾਹੁੰਦੇ ਇਹ ਸਰੀਰ ਨੂੰ ਵੀ ਕੁਰਬਾਨ ਕਰ ਲਈਏ ਮਹਾਰਾਜ ਇਹ ਕਰਨਾ ਤੇ ਇਹ ਹੋਰ ਸੀ ਕਿ ਰੂਪੀ ਐਸਟੀ ਕਰਨੇ ਸੀ ਹੋਰ ਲਗਾ ਸੀ ਉਹੀ ਕਰ ਸਕਦੇ ਵੀ ਐਸਰਾ ਦਾ ਠੀਕ ਕਰੋ ਤਾਂ ਤਰਾ ਕੋ ਜਾਂ ਮੌੜੀ ਗੱਲ ਪਾ ਲੋ ਜਾਂ ਖਫਣੀ ਪਾ ਲੋ ਜਾਂ ਕੁਰਤਾ ਪੂਰੂਨਾ ਪਾ ਲੋ ਇਹ ਜੋ ਵੇਖਨੇ ਅਸੀਂ ਕਰ ਸਕਦੇ ਕਿਸੇ ਪ੍ਰਕਾਰ ਜਿੱਦੀ ਅੱਖਾਂ ਦੇ ਤਰੂ ਤੀਹ ਹੀ ਕਰੀਏ ਉਹ ਸਰੀਰੂਪੀ ਕਪੜਾ ਵੀ ਨਹੀਂ ਜੰਗਾ ਲੱਗਦਾ ਓ ਜਿੰਨੀ ਸਹੀ ਲਾਲ ਰਾਵਿਆ ਪਿਆਰਾ ਜੀ ਸਖੀਓ ਜਿੰਨ ਮੇਰੇ ਪਿਆਰੇ ਲਾਲ ਤੇ ਪਿਆਰੇ ਤੋਂ ਪਿਆਰੇ ਅਕਾਲ ਤੁਖ ਨੂੰ ਮਨ ਬਾਣ ਫੀਰ ਕਰਕੇ ਗੁਰਾਂ ਦੇ ਲਾਲ ਪ੍ਰੇਮ ਕਰਕੇ ਉਸ ਪਿਆਰੇ ਦੇ ਨਜ਼ਰ ਨੂੰ ਮਾਣਿਆ ਹੈ ਦਿਨ ਆਗਾ ਹਮ ਆਵੀ ਸੋਹਣੇ ਦੇ ਸ਼ਾਦੀ ਨੂੰ ਸ਼ਕਾਰ ਹੈ ਜੋ ਸਦਾ ਸਦਾ ਆਪੁ ਸਾਡੇ ਹਿੰਦੂ ਨੂੰ ਪੀਂਦੇ ਆਏ ਹੋਏ ਹਨ ਤੰਨੋ ਮਹਾਪੁਰਖਾਂ ਦੇ ਤੁਮਕਦੇ ਆਏ ਮੈਂ ਸਭ ਕੀ ਗਾਰ ਬਣਾਇਆ ਅੰਮਾਲੀ ਜੋ ਅੰਮੋ ਸਖੀ ਜੀ ਬੀ ਸਖੀ ਅਸੀਂ ਸਾਰੇ ਸਾਧਨਾ ਦੇ ਸ਼ਿਗਾਰ ਨੂੰ ਬਣਾਇਆ ਸਵਾਦ ਕੇ ਸਾਧਨਾ ਕੀਤੇ ਅਸਨ ਲਾਉਣ ਪ੍ਰਾਣਾ ਯਾਮ ਆਦਿਕ ਯੋਗ ਦੇ ਸਾਧਨ ਕਰਕੇ ਵੇਖੇ ਹੈ ਅਗਰ ਇਹ ਕਰਤਵੰਤ ਮੋਖਿਕਾ ਦੇ ਬਿਨਾਂ ਦੇ ਤਾਂ ਸਾਰੇ ਬਣਾ ਕੇ ਕਿ ਮਾਲ ਕੀ ਕੋ ਹੈ ਦੇਨ ਪਰ ਕਾਮ ਨਾ ਆਏ ਜੀ ਅਕਾਲ ਪੁਰਖ ਦੀ ਪ੍ਰਾਪਤੀ ਕੋ ਸਾਰੇ ਕੰਮ ਨਹੀਂ ਆਉਂਦੇ ਸਾਰੇ ਸਾਵਨ ਕਰੇ ਹੋਏ ਵੀ ਦੁਖਦਾਇਕ ਹੋ ਜਾਂਦੇ ਜਿਸ ਨੂੰ ਜਾਂਦੇ ਹਨ ਜਾ ਸਹ ਬਾਤ ਨਾ ਪੁੱਛੀਆ ਅੰਮਾਲੀ ਸ਼੍ਰੀ ਅੰਮਾਲੀ ਅੰਮਾ ਵੱਡੀ ਸਖੀ ਵਾਹ ਤਵਾ ਜਨੋ ਜਦੋਂ ਵਾਹਿਗੁਰੂ ਨੇ ਸਾਨੂੰ ਖੋ ਕਿ ਪੁਛਾੜਾ ਕਰਕੇ ਜਦੋਂ ਦੇਵ ਨਾ ਲਗਾਈ ਜਾਨੀ ਨੋ ਕੁਛੀ ਆਗਦੇ ਚ ਮੇਲਣ ਦੀ ਮਾਂ ਬਿਰਥਾ ਜੂਵਨ ਸਭ ਜਾਏ ਕੋਈ ਅਸ਼ੋਕ ਸਾਨੂੰ ਕਿ ਪਰਮੇਸ਼ਰ ਦੇ ਮੇਲਵਾ ਕੇ ਫਰੀ ਸ਼ੌਂਕ ਵਸਤਵ ਰਾਜ ਕੀ ਤੀਏ ਸ਼ੌਂਕ ਵਸਤਵ ਨੂੰ ਕੀ ਜਾਨੀ ਸਾਰੀ ਨਿਸੁੱਲ ਜਾ ਰਹੀਏ ਤੋ ਤਨ ਤਨ ਸੋ ਹਾਗਣੀ ਮਾਲੀ ਤਨਤ ਹਨ ਤੇ ਸੋ ਹਾਗਣੀ ਅਮ ਮਾਲੀ ਇਹਨਾਂ ਵੇਤੀ ਸਖੀ ਮਹਤਵ ਜਨੋ ਤਨੋ ਸੋ ਹਲਵੰਤ ਹੋ ਮਹਾਤਮਨ ਤਨੋ ਨਾਲੇ ਗੁਰ ਹੈ ਨੇ ਮੈਨ ਸੋ ਰਹਿ ਆਤਮਾਏ ਜਿਨੋ ਦੇ ਹਿਰਦੇ ਚ ਪਰਮੇਸ਼ਰ ਮਿਲ ਰਿਹਾ ਹੈ ਜਿਨੋ ਵੇਖੇ ਤੋ ਸੋ ਪਰਮੇਸ਼ਰ ਸੁਵਾਰਿਆ ਹੈ ਦੇਖ ਹੋ ਰਿਹਾ ਹੈ ਹੋ ਵਾਰਿਆ ਤੈਨ ਸੋ ਹੱਗਣੀ ਓ ਮੱਲਨੀ ਏਮੋ ਵਜੂ ਸਦੀ ਮਹਾਤਮਨੋ ਸਵਾਦਨੀਓ ਉਹਨੋ ਦੁਖੀ ਮਾਰਨੇ ਜਾਣੇ ਇਹ ਪਰਮੇਸ਼ਰ ਆਨੰਦ ਵਾਲਿਓ ਹਨ ਲੈ ਕੇ ਧੂਆ ਸਦ ਪਾਈ ਉਹਨੋ ਮਹਾਂਪੁਰਖਾਂ ਦੇ ਹੀ ਸਭਾ ਚਰਨਾਂ ਨੂੰ ਧੂ ਦੇ ਰਹੀਏ ਇੰਨਾ ਪਿਆਰ ਹੈ ਸਾਡੇ ਅੰਦਰ ਜਿੱਕਰ ਦੂਜਾ ਭਰਮ ਸਾ ਅੰਮਾਲੀ ਕੋਈ ਤਾਂ ਵੀ ਵਿਆਸਾ ਵਸਤ ਕਰਨ ਕੀਤੀ ਹੈ ਕੋਈ ਗੁਰੂ ਸਾਹਿਬ ਜੀ ਵਾਹਿਗੁਰੂ ਦੀ ਪ੍ਰਾਪਤੀ ਕਰਨ ਲੱਗੇ ਪੰਜਵੀਂ ਪੌੜੀ ਵਿੱਚ ਵਿਚਿਰ ਦੂਜਾ ਭਰਮ ਸਾ ਅਮਾਲੀ ਅਮਾ ਸਖੀ ਮਹਤਮਾ ਰੂਪੀ ਸਖੀਓ ਜਿਨ੍ਹਾਂ ਕੇ ਬ੍ਰੇਕ ਵਾਲਾ ਤਖਤ ਸੀ ਨਾ ਜੀਆ ਦੇ ਹਿਰਦੇ ਦੇ ਅੰਦਰ ਵਿਚਿਰ ਮੈਂ ਜਾਣਿਆ ਪ੍ਰਭ ਦੂਰੇ ਉਹਨਾਂ ਜਿਨ੍ਹਾਂ ਮੈਂ ਮੰਨਤਾ ਜਿ ਬਿਆ ਹੋਇਆ ਪ੍ਰਭ ਨੂੰ ਅਸੀਂ ਦੂਰ ਜਾਣਿਆ ਸੀ ਜਾਨ ਮਿਲਿਆ ਪੂਰਾ ਸਤਗੁਰੂ ਅਮਾਲੀ ਉਮਾ ਵੱਡੀ ਸਖੀ ਮਹਤਉਪਾਈ ਬੁੱਧ ਸਾਹਿਬ ਆਦਿ ਕੋ ਮਹਾਪੁਰਖੋ ਜਦੋਂ ਪੂਰਨ ਸੰਗੂਰ ਆਉਣ ਦਾ ਸਾਹਿਬੀ ਸਾਨੂੰ ਮਿਲੇ ਪ੍ਰਾਪਤ ਹੋਏ ਤਾਂ ਆਸਾ ਮਨਸਾ ਸਭ ਸੁਨਾ ਮਾਰੇ ਨੇ ਵਿਛੋੜੇ ਦੀਆਂ ਆਸਾ ਹੀ ਲੱਗੀਆਂ ਹੋਈਆਂ ਕਿ ਕਦੋਂ ਆਸਾ ਪੂਰੀਆਂ ਹੋਣਗੀਆਂ ਮਨਸ਼ਾ ਗੁੱਦੀਆਂ ਸਾਰੀਆਂ ਪੂਰੀਆਂ ਕਰਦੀਆਂ ਪ੍ਰਵਾਸ਼ਨਾ ਵੀ ਸਾਰੀਆਂ ਮਿਟ ਗਈਆਂ ਆਸੇ ਵੀ ਤੋਂ ਪੂਰੀਆਂ ਕਰਤੀਆਂ ਮਹਾਰਾਜ ਨੇ ਮੈਂ ਸਰਬ ਸੁਖਾਂ ਸੁਖ ਪਾਇਆ ਅੰਮਾਲੀ ਜੀ ਸਾਰੇ ਸੁਖਾਂ ਵਿੱਚੋਂ ਜੀ ਇਸ ਜੀ ਅੰਮ੍ਰਿਤ ਜਿਹੇ ਸੁਖ ਹੈ ਸਰਗਮੇ ਰਾਗ ਵਾਲੇ ਸੁਖ ਹੈ ਜੁਕੰਢ ਨੂੰ ਕੋਈਆਂ ਮੁਕਤੀਆਂ ਦੇ ਜਿਹੜੇ ਸੁਖਾਂ ਨੇ ਬ੍ਰਹਮ ਲੋਕ ਦੀ ਪ੍ਰਾਪਤ ਦੇ ਸੁਖਾਂ ਦੇ ਜਿਹੜੇ ਸੁਖ ਹੈ ਉਹਨਾਂ ਸਾਰੇ ਸੁਖਾਂ ਚੋਂ ਆਤਮਾਨ ਨੂੰ ਸੁਖ ਨੂੰ ਪਾਣਾ ਕੀਤਾ ਹੈ ਸਕੀ ਮੇਰਾ ਸਰਬ ਰਹਾ ਭਰਪੂਰ ਜਿਹੜਾ ਮੈਨੂੰ ਪ੍ਰਾਪਤ ਹੋ ਜਿਆਦਾ ਸਾਰੇ ਵਿਆਪਕ ਹੋ ਰਿਹਾ ਸਾਰਿਆਂ ਚੇਤਨ ਪਰ ਪਰਿਆ ਹੋ ਰਿਹਾ ਤੇ ਪੂਰਤੀ ਕਰਨ ਵਾਲਾ ਸ਼ਗਨਾ ਦੀ ਕੇਤ ਸਭੀ ਸੰਪੇਤ ਕੇ ਕੋਖਣ ਹਰ ਜਨ ਨਾਨਕ ਹਰ ਰੰਗ ਮਾਣਿਆ ਅੰਮਾਲੀ ਜੀ ਜੰਮੇ ਅੰਮਾਲੀ ਸਖੀ ਉਸ ਨਾਮ ਦੇ ਕਾਇਨ ਜਨਨ ਮਾਲਾ ਦਿੱਤਾ ਹੈਰੀ ਦੇ ਆਨੰਦ ਨੂੰ ਹੋਰ ਸਤਿਗੁਰ ਕਾ ਲਗ ਪੈਰੀ ਗੁਰੂ ਜੀੋਤੀਆੰਦ ਦਾ ਸਰੂਪ ਗੁਰੂ ਨਾਨਕ ਸਾਹਿਬ ਗੁਰੂ ਆਉਂਦਾ ਸਾਇ ਹੈ ਉਹਨਾਂ ਦੇ ਚਰਨਾਂ 'ਚ ਲੱਗਨੇ ਕਰਕੇ ਇਹ ਸਭ ਦਾਤਾ ਪ੍ਰਾਪਤ ਹੋਈਆਂ ਕੀ ਤਾ ਆਨੰਦ